ਸੱਚੇ ਪਾਤਸ਼ਾਹ ਨੇ ਮਿਹਰ ਕਰਕੇ, ਤਰਸ ਕਰਕੇ ਆਪਣੀ ਪਾਵਨ ਹਜ਼ੂਰੀ ਦਾ ਆਨੰਦ ਮਾਣਨ ਦਾ ਸਮਾਂ ਸਾਨੂੰ ਸੰਧਿਆ ਵੇਲੇ ਬਖਸ਼ਿਸ਼ ਕੀਤਾ। ਆਓ, ਜਿਤਨਾ ਸਮਾਂ ਵੀ ਸਾਨੂੰ ਸਤਿਗੁਰ ਦੀ ਪਾਵਨ ਹਜ਼ੂਰੀ ਦੇ ਵਿੱਚ ਪ੍ਰਾਪਤ ਹੋਇਆ, ਉਤਨੇ ਸਮੇਂ ਨੂੰ ਬਤੀਤ ਕਰਦਿਆਂ ਹੋਇਆਂ ਆਪਣੇ ਮਨ ਨੂੰ ਸੱਚੇ ਗੁਰੂ ਦੀ ਸੱਚੀ ਵਿਚਾਰ ਦੇ ਨਾਲ ਜੋੜਨ ਦਾ ਉੱਦਮ ਉਪਰਾਲਾ ਕਰੀਏ। ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਾਵਨ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਾਰੇ ਰਲ ਮਿਲ ਕਰਕੇ ਕਰੋ ਰਸਨਾ ਪਵਿੱਤਰ, ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀ। ਇੱਕੋ ਵਾਰੀ ਦੇ ਵਿੱਚ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਾਵਨ ਵਿਚਾਰ ਆਰੰਭ ਹੈ। ਹਜ਼ੂਰ ਨੇ ਪਾਵਨ ਸ਼ਬਦ ਦੀ ਆਰੰਭਤਾ ਤੇ ਸਾਨੂੰ ਬੜੀ ਪਿਆਰੀ ਜਿਹੀ ਸ਼ਬਦ ਦੇ ਨਾਲ ਕਿਰਤਾਰਥ ਕਰਦਿਆਂ ਹੋਇਆਂ ਨਿਵਾਜਿਆ ਹੈ। ਹਜ਼ੂਰ ਨੇ ਸ਼ਬਦ ਵਰਤਿਆ ਮਾਝ ਮਹੱਲਾ ਪੰਜਵਾਂ, ਜਿਤ ਘਰ ਪਿਰ ਸੁਹਾਗ ਬਣਾਇਆ। ਹੁਣ ਜਿਤ ਘਰ ਦੀ ਗੱਲ ਹੋ ਰਹੀ ਹੈ, ਜਿਹੜੇ ਘਰ ਨੂੰ ਪ੍ਰਮਾਤਮਾ ਨੇ ਸੁਹਾਗ, ਹੁਣ ਸੁਹਾਗ ਹੁੰਦਾ ਹੈ ਜੀਵ ਆਤਮਾ ਦਾ ਪਤੀ, ਜਿਹਦੇ ਪਤੀ ਪਰਮੇਸ਼ਰ ਜਿਉਂਦਾ ਹੋਵੇ ਸੁਹਾਗਣ ਅਖਾਈ ਜਾਂਦੀ ਹੈ। ਹਜ਼ੂਰ ਕਹਿੰਦੇ ਹੇ ਪਰਮਾਤਮਾ ਦੀ ਜੀਵ ਇਸਤਰੀ ਏ, ਸਾਰੇ ਨੂੰ ਸੰਬੋਧਨੀ ਕਿਰਿਆ ਦੇ ਵਿੱਚ ਲੈ ਕੇ ਆਂਦਾ ਸ਼ੁਰੂ ਨੇ ਹਜ਼ੂਰ ਨੇ ਸਾਰੀ ਜੀਵ ਆਤਮਾ ਨੂੰ, ਚਾਹੇ ਉਹ ਨਰ ਹੈ, ਚਾਹੇ ਮਾਦਾ ਹੈ, ਚਾਹੇ ਬਨਸਪਤੀ ਹੈ, ਚਾਹੇ ਜੀਵ ਹੈ, ਕੋਈ ਕਿਸੇ ਤਰ੍ਹਾਂ ਦਾ ਪਸ਼ੂ ਪ੍ਰਾਣੀ ਹੈ, ਉਹ ਸਾਰੀਆਂ ਪਰਮਾਤਮਾ ਦੀ ਜੀਵ ਇਸਤਰੀਆਂ ਦੇ ਵਿੱਚ ਆਉਂਦਾ ਹੈ। ਹਜ਼ੂਰ ਹਜ਼ੂਰ ਨੇ ਆਖਿਆ ਜਿਤ ਘਰ ਪ੍ਰਿ ਸੁਹਾਗ ਬਣਾਇਆ। ਪਰਮਾਤਮਾ ਨੇ ਜਿਹੜੇ ਵੀ ਸਰੀਰ ਨੂੰ, ਜਿਹੜੇ ਥਾਂ ਨੂੰ ਆਪਣਾ ਨਿੱਜ ਦਾ ਅਸਥਾਨ ਬਣਾ ਲਿਆ ਹੈ ਨਾ, ਆਪਾਂ ਰੋਜ਼ਾਨਾ ਇਸ ਗੱਲ ਦੇ ਉੱਤੇ ਗੌਰ ਦੇ ਕੇ ਗੁਰੂ ਪਿਆਰਿਓ ਗੱਲ ਕਰਦੇ ਹਾਂ ਕਿ ਪਰਮਾਤਮਾ ਦੇ ਤੋਂ ਵੱਖ ਨਹੀਂ, ਤੇਰੀ ਦੇਖਣ ਵਾਲੀ ਬਿਲਕੁਲ ਅੱਖ ਨਹੀਂ, ਪਰਮਾਤਮਾ ਦੇ ਤੋਂ ਵੱਖ ਨਹੀਂ ਹੈ। ਇਸ ਪੰਕਤੀ ਵਿੱਚ ਹਜ਼ੂਰ ਨੇ ਆਖਿਆ ਹੈ ਜਿਹੜੇ ਪਰਮਾਤਮਾ ਨੇ ਕਿਰਪਾ ਕਰਕੇ ਆਪਣੇ ਨਿੱਜ ਸਥਾਨ ਨੂੰ, ਹੁਣ ਇੱਥੇ ਗੱਲ ਹੋਈ ਹੈ ਇਸ ਸਰੀਰ ਦੀ ਇੱਕ ਸਥਾਨ ਦੀ, ਕਿ ਘਰ ਦੀ, ਨਿੱਜ ਘਰ ਇਹ ਹੈ ਸਾਡਾ। ਅਸੀਂ ਬਾਹਰ ਹੋਰ ਵਸਤੂਆਂ ਨੂੰ ਲੱਭਣ ਦੇ ਲਈ ਹਰ ਇੱਕ ਤਰਲੋ ਪੱਛੀ ਹੋਏ ਪਏ ਹਾਂ, ਹਰ ਇੱਕ ਚੀਜ਼ ਨੂੰ ਪਾਉਣ ਦੇ ਲਈ ਸਾਡੀ ਜੱਦੀ ਜਾਇਦਾਦ ਨੂੰ ਅਸੀਂ ਵਾਰਨ ਲਈ ਤਤਪਰ ਰਹਿੰਦੇ ਹਾਂ ਕਿ ਸਭ ਕੁਛ ਵਾਰਿਆ ਜਾਵੇ, ਪਰ ਜੋ ਮੇਰਾ ਨਿਸ਼ਾਨਾ ਹੈ, ਜੋ ਮੇਰਾ ਨੇਮ ਹੈ, ਉਹ ਪੂਰਾ ਹੋਣਾ ਚਾਹੀਦਾ ਹੈ। ਹਜ਼ੂਰ ਨੇ ਗੱਲ ਹੀ ਮੁਕਾ ਦਿੱਤੀ ਹੈ, ਕਹਿੰਦੇ ਜਿਤ ਘਰ ਪਿਰ ਸੁਹਾਗ ਬਣਾਇਆ, ਪਰਮਾਤਮਾ ਨੇ ਕਿਰਪਾ ਕੀਤੀ, ਚੰਗੇ ਭਾਗ ਜਗਾ ਕੇ ਇਸ ਇਸ ਸਰੀਰ ਨੂੰ ਹੀ ਚੰਗਿਆਂ ਭਾਗਾਂ ਵਾਲਾ ਬਣਾ ਦਿੱਤਾ। ਹੁਣ ਚੰਗੇ ਕਰਮ, ਪਿਛਲੇ ਕਰਮਾਂ ਦੇ ਕੀਤੇ ਹੋਏ ਚੰਗੇ ਕਰਮਾਂ ਦਾ ਲੇਖ ਇਸ ਮੱਥੇ ਉੱਤੇ ਉਗੜਾਇਆ। ਪਰ ਹਜ਼ੂਰ ਨੇ ਆਖਿਆ ਤਿਤ ਘਰ ਸਖੀਏ ਮੰਗਲ ਗਾਇਆ। ਆਓ ਸਖੀਏ, ਹੁਣ ਸਖੀਏ ਤੋਂ ਭਾਵ ਹੈ ਜੀਵ ਇਸਤਰੀ ਦੇ ਸਖੀ, ਸਹੇਲੀ, ਮਿੱਤਰਤਾ, ਦੋਸਤ। ਹਜ਼ੂਰ ਕਹਿੰਦੇ ਆਓ ਮਿੱਤਰਤ ਰੂਪ ਦੇ ਮੇਰੀ ਜੀਵ ਇਸਤਰੀ ਹੋ। ਇਹ ਪਰਮਾਤਮਾ ਦੀ ਜੀਵ ਇਸਤਰੀ ਸਾਰੀਆਂ ਦੇ ਹਜ਼ੂਰ ਨੇ ਸੰਬੋਧਨੀ ਕਿਰਿਆ ਦੇ ਵਿੱਚ ਆਖਿਆ ਹੈ ਕਿ ਉਸ ਪਤੀ ਪਰਮਾਤਮਾ ਦੇ ਸਿਫਤ ਸਲਾਹ ਦੇ ਅਸੀਂ ਗੀਤ ਗਾਈਏ, ਜਿਹਦੇ ਨਾਲ ਪਰਮਾਤਮਾ ਦੇ ਚਰਨਾਂ ਵਿੱਚ ਕੁਝ ਕੁ ਸਮਾਂ ਦੇ ਲਈ ਥਾਂ ਉਲੀਕਿਆ ਜਾ ਸਕੇ।
ਜਿੰਨਾ ਚਿਰ ਪਰਮਾਤਮਾ ਦੇ ਚਰਨਾਂ ਵਿੱਚ ਜੁੜੇ ਰਹੋਗੇ, ਉਹਦੀ ਪ੍ਰਭੂ ਪਰਮਾਤਮਾ ਦੀ ਯਾਦ ਦੇ ਵਿੱਚ ਜੁੜੇ ਰਹੋਗੇ, ਉਨਾ ਚਿਰ ਤੁਸੀਂ ਆਪਣਾ ਥਾਂ ਪਰਮਾਤਮਾ ਦੇ ਚਰਨਾਂ ਵਿੱਚ ਪੱਕਾ ਕਰਦੇ ਰਹੋਗੇ। ਗੁਰੂ ਪਿਆਰਿਓ, ਜਿਉਂ ਹੀ ਆਪਣੀ ਤੁਸੀਂ ਉਸ ਆਸ਼ੇ ਤੋਂ ਥਿੜਕੇ, ਉਹ ਚੀਜ਼ ਤੋਂ ਵੀ ਬਿਲਕੁਲ ਥਿੜਕ ਜਾਓਗੇ। ਹਜ਼ੂਰ ਨੇ ਆਖਿਆ ਆਨੰਦ ਵਿਨੋਦ ਤਿਤੈ ਘਰ ਸੋਹੈ। ਆਨੰਦ ਵਿਨੋਦ ਹੈ ਖੁਸ਼ੀਆਂ, ਖੁਸ਼ੀਆਂ ਦਾ ਖੇੜਾ। ਹੁਣ ਜਿੱਥੇ ਪਰਮਾਤਮਾ ਆ ਜਾਵੇ, ਸੁਭਾਵਿਕ ਹੈ ਸਾਰੀ ਵਸਤੂਆਂ ਦੀ ਪੂਰਤੀ ਹੋ ਜਾਂਦੀ ਹੈ ਤੇ ਸਾਰੇ ਜਿੰਨੇ ਸੁੱਖ ਸਹੂਲਤਾਂ ਨੇ ਉਹ ਸਾਰੇ ਬੰਦਾ ਨਵਾਜਿਆ ਜਾਂਦਾ ਹੈ। ਹਜ਼ੂਰ ਕਹਿੰਦੇ ਜਿਹੜੇ ਘਰ ਨੂੰ, ਜਿਹੜੇ ਜੀਵ ਇਸਤਰੀ ਦੇ ਉਸ ਜਿੱਤ ਘਰ ਪਰ ਸੁਹਾਗ ਬਣਾਇਆ, ਉਸ ਸੁਹਾਗ ਮਰੀ ਇਸਤਰੀ ਨੂੰ ਪਰਮਾਤਮਾ ਨੇ ਆਪਣਾ ਮੁੱਢ ਚੁਣ ਲਿਆ। ਤੇ ਹਜ਼ੂਰ ਕਹਿੰਦੇ ਤਿਤ ਘਰ ਸਖੀਏ ਮੰਗਲ ਗਾਏ, ਉਸੇ ਸਰੀਰ ਦੇ ਵਿੱਚ ਰਹਿ ਕੇ ਪਰਮਾਤਮਾ ਦੀ ਸ਼ੋਭਾ ਦੇ ਗੁਣ ਗਾਏ। ਫਿਰ ਆਨੰਦ ਵਿਨੋਦ ਤਿਤੈ ਘਰ ਸੋਹੈ। ਫਿਰ ਖੁਸ਼ੀਆਂ ਦਾ ਖੇੜਾ ਆਉਣਾ ਸੁਭਾਵਿਕ ਸੀ। ਜਿਹੜੇ ਘਰ ਦੇ ਵਿੱਚ ਰਹਿ ਕੇ, ਆਹ ਹਜ਼ੂਰ ਨੇ ਆਹ ਸਾਡੇ ਪਿੰਡ ਦੀ ਗੱਲ ਕੀਤੀ ਹੈ, ਸਰੀਰ ਦੀ, ਥਾਨ ਦੀ, ਜਿਹੜੇ ਇਸ ਥਾਨ ਦੇ ਵਿੱਚ ਰਹਿ ਕੇ, ਸਰੀਰ ਦੇ ਵਿੱਚ ਰਹਿ ਕੇ ਪਰਮਾਤਮਾ ਦੇ ਮੰਗਲ ਤੇ ਸ਼ੋਭਾ ਦੇ ਗੁਣ ਗਾਏ ਨੇ, ਫਿਰ ਹਜ਼ੂਰ ਕਹਿੰਦੇ ਆਨੰਦ ਵਿਨੋਦ ਤਿਤੈ ਘਰ ਸੋਹੈ ਜੋ ਕੰਨ ਕੰਤ ਪਸਾਰੀ ਜੀ ਸ਼ਿੰਗਾਰੀ ਜੀ। ਸੋਹਣਾ ਬਣਾ ਦਿੱਤਾ ਹੈ ਪਰਮਾਤਮਾ ਨੇ ਉਹਨੂੰ, ਆਪਣੇ ਗੁਣਾਂ ਦੇ ਨਾਲ ਉਹਨੂੰ ਸ਼ਿੰਗਾਰ ਦਿੱਤਾ ਹੈ। ਜਿਹੋ ਜਿਹੀ ਸ਼ੋਭਾ ਦੇ ਗੁਣ ਉਹਦੇ ਗਾਉਂਦੇ ਨੇ ਤੇ ਫਿਰ ਉਹਦੇ ਵੀ ਗੁਣ ਗਾਉਣੇ ਸ਼ੁਰੂ ਹੋ ਜਾਂਦੇ ਨੇ। ਪਰਮਾਤਮਾ ਦੇ ਨਾਮ ਦੇ ਵਿੱਚ ਐਡੀ ਵਡਮੁੱਲੀ ਜਾਣਕਾਰੀ ਤੇ ਐਡੀ ਸਮਰੱਥਾ ਹੈ। ਤੁਸੀਂ ਪਰਮਾਤਮਾ ਦੇ ਨਾਮ ਦੇ ਨਾਲ ਇੱਕ ਵਾਰੀ ਜੁੜ ਕੇ ਦੇਖੋ ਗੁਰੂ ਪਿਆਰਿਓ। ਤੇਰਾ ਮੁਖ ਸੁਹਾਵਾ ਜੀਉ ਸਹਿ ਤੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ, ਧੰਨ ਸੋ ਦੇਸ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ ਜੀਓ। ਪਰਮਾਤਮਾ ਬੇਅੰਤਾਂ ਦਾ ਤੇਰਾ ਉਹ ਨਿਰਮਲ ਰੂਪੀ ਹੀਰਾ ਹੈ, ਜਿਹੜੇ ਘਰ ਵਿੱਚ ਤੂੰ ਵਸ ਜਾਂਦਾ ਏ। ਹਜ਼ੂਰ ਕਹਿੰਦੇ ਫਿਰ ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਮੇਰਾ ਦਰਸ਼ਨਾਂ ਦੇ ਨੂੰ ਲੋਚਦਾ ਰਹਿੰਦਾ ਹੈ ਮਨ ਤੇ ਤਾਂਘਦਾ ਰਹਿੰਦਾ ਹੈ ਇਹ ਰੂਪੀ ਹੀਰੇ ਨੂੰ। ਹੁਣ ਤਾਂਘ ਤੇ ਸਮਰੱਥਾ ਅਲੱਗ-ਅਲੱਗ ਵਸਤੂਆਂ ਦੇ ਸੁਮੇਲ ਹੈ। ਸਮਰੱਥਾ ਹਰ ਇੱਕ ਜਗ੍ਹਾ ਨੂੰ ਪਰਮਾਤਮਾ ਦੇ ਦਿੰਦਾ ਏ, ਪਰ ਤਾਂਘ ਕਿਸੇ ਕਿਸੇ ਨੂੰ ਬਖਸ਼ਦਾ ਏ। ਕਿਉਂਕਿ ਤੁਸੀਂ ਦੇਖਿਆ ਹੋਵੇ ਗੁਰੂ ਪਿਆਰਿਓ, ਕਈ ਅਜਿਹੇ ਵੀ ਗੁਰੂ ਪਿਆਰੇ ਹੋ ਸਕਦੇ ਨੇ ਜਿਨ੍ਹਾਂ ਨੇ ਕਦੇ ਗੁਰਬਾਣੀ ਦੀ ਸੰਥਿਆ ਵੀ ਨਾ ਲਈ ਹੋਵੇ ਤੇ ਸਹਿਜ ਪਾਠ ਵੀ ਨਾ ਕੀਤਾ ਹੋਵੇ, ਇੱਥੋਂ ਤੱਕ ਛੱਡੋ ਆਪਣੇ ਰੋਜ਼ਾਨਾ ਦਾ ਨੇਮ ਤੋਂ ਵੀ ਵਾਂਝੇ ਹੋਣ। ਹੁਣ ਉਹ ਸਮਰੱਥਾ ਹੈ ਨਾ, ਹਜ਼ੂਰ ਪਰਮਾਤਮਾ ਕਿਰਪਾ ਕਰਕੇ ਉਹ ਸੋਝੀ ਤੇ ਸਮਰੱਥਾ ਕਿਸੇ ਵਿਰਲੇ ਕਈ ਕੇ ਕਿਸੇ ਵਿਰਲਿਆਂ ਨੂੰ ਹੀ ਬਖਸ਼ ਦਿੰਦਾ ਏ। ਅੱਜ ਦੀ ਪਾਵਨ ਵਿਚਾਰ ਦੇ ਵਿੱਚ ਹਜ਼ੂਰ ਦੀ ਅਸੀਂ ਉਸ ਪਰਮਾਤਮਾ ਦੀ ਘਾੜਤ, ਜਿਹਨੂੰ ਹਜ਼ੂਰ ਨੇ ਆਖਿਆ ਕਿ ਪਰਮਾਤਮਾ ਤੋਂ ਬਿਨਾਂ ਕੋਈ ਘੜ ਨਹੀਂ ਸਕਦਾ, ਉਹ ਘਾੜਤ ਦੀ ਅਸੀਂ ਅੱਜ ਗੱਲ ਕਰਨੀ ਹੈ। ਕਿੰਨੀਆਂ ਉਦਾਹਰਨਾਂ ਹਜ਼ੂਰ ਨੇ ਅੱਜ ਦੂਸਰੇ ਬੰਦ ਦੇ ਵਿੱਚ ਸਾਨੂੰ ਦਿੱਤੀਆਂ ਨੇ। ਆਓ ਸਤਿਗੁਰੂ ਦੀ ਪਾਵਨ ਵਿਚਾਰ ਸਰਵਣ ਕਰੀਏ ਜੀ। ਸਾ ਗੁਣਵੰਤੀ ਸਾ ਵਡਭਾਗਣ, ਜਿਹਦੇ ਹਿਰਦੇ ਘਰ ਵਿੱਚ, ਜਿਹਦੇ ਸਰੀਰ ਦੇ, ਜਿਹਦੇ ਥਾਨ ਦੇ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਵੇ, ਉਹਦੇ ਚੰਗਿਆਂ ਗੁਣਾਂ ਦਾ ਵਾਸਾ ਹੋ ਜਾਵੇ, ਹਜ਼ੂਰ ਕਹਿੰਦੇ ਜਿਹੜੀ ਜੀਵ ਇਸਤਰੀ ਪਰਮਾਤਮਾ ਨੂੰ ਪਿਆਰੀ ਲੱਗਣ ਲੱਗ ਪਵੇ, ਉਹ ਵੱਡਿਆਂ ਭਾਗਾਂ ਵਾਲੀ ਹੋ ਜਾਂਦੀ ਹੈ ਤੇ ਉਹ ਵਿਰਲਾ ਦੂਸਰਿਆਂ ਨੂੰ ਬਿਲਕੁਲ ਨਿਰਲੇਪ ਆਪਣੇ ਜੀਵਨ ਨੂੰ ਰੱਖਦੀ ਹੈ। ਕਦੇ ਵੀ ਆਪਣੇ ਮਨ ਦੇ ਉੱਤੇ ਉਹ ਦੁਬਿਧਾਪਨ ਨਹੀਂ ਆਉਣ ਦਿੰਦੀ, ਦਵੈਸ਼ ਭਾਵਨਾ ਆਪਣੇ ਮਨ ਤੋਂ ਬਿਲਕੁਲ ਲਾਹ ਕੇ ਪਰਮਾਤਮਾ ਨਾਮ ਨਾਲ ਜੁੜਦੀ ਹੈ।
ਇੱਕ ਇੱਕ ਬਾਤ ਦਲੀਲ ਸੱਚੇ ਪਾਤਸ਼ਾਹ ਨੇ ਉਦਾਹਰਣਾਂ ਦੇ ਨਾਲ ਨਿਵਾਜਿਆ ਏ। ਸਾ ਗੁਣਵੰਤੀ, ਸਾ ਉਹ ਇਸਤਰੀ, ਜਿਹੜੀ ਵੀ ਜੀਵ ਇਸਤਰੀ ਦੀ ਗੱਲ ਕੀਤੀ ਹੈ, ਜਿਹੜੇ ਮਨੁੱਖ ਵੀ ਪਰਮਾਤਮਾ ਤੋਂ ਬਿਲਕੁਲ ਆਪਣੇ ਮਨ ਦੀ ਦਵੈਸ਼ ਦੁਬਿਧਾਪਨ ਖਤਮ ਕਰਕੇ ਜੁੜਦਾ ਏ, ਉਹ ਵੱਡਿਆਂ ਭਾਗਾਂ ਵਾਲਾ ਹੋ ਜਾਂਦਾ, ਵਡਭਾਗਣ। ਉਹਦੇ ਵਰਗੀ ਕੋਈ ਨਹੀਂ ਜੀਵ ਇਸਤਰੀ ਹੋ ਸਕਦੀ ਜਿਹਨੇ ਪਰਮਾਤਮਾ ਨੇ ਗੱਲ ਹੀ ਮੁਕਾ ਦਿੱਤੀ ਹੈ। ਵਡਭਾਗਣ ਸਾ, ਉਹ ਸਾ ਦਾ ਅਰਥ ਹੈ ਉਹ ਜੀ ਇਸਤਰੀ ਜਿਹਨੇ ਪਰਮਾਤਮਾ ਦੇ ਨਾਮ ਦੇ ਗੁਣ ਗਾਏ ਨੇ ਤੇ ਉਹ ਪਰਮਾਤਮਾ ਨੂੰ ਪਿਆਰੀ ਲੱਗਣ ਲੱਗ ਪਈ ਤੇ ਉਹ ਸਾਰੇ ਗੁਣਾਂ ਦਾ ਮਾਲਕ ਬਣ ਗਈ ਤੇ ਉਹ ਵੱਡਿਆਂ ਭਾਗਾਂ ਵਾਲੀ ਹੋ ਜਾਂਦੀ ਹੈ ਤੇ ਹੋ ਜਾਵੇਗੀ ਤੇ ਹੋਵੇਗੀ ਵੀ। ਗੁਰੂ ਹਜ਼ੂਰ ਕਹਿੰਦੇ ਹੋਵੇਗੀ ਕਿਉਂ ਨਾ, ਜਿਹਦੇ ਉੱਤੇ ਪਰਮਾਤਮਾ ਦਾ ਨਿਰਮਲ ਰੂਪੀ ਹੀਰੇ ਦਾ ਪ੍ਰਤਾਪ ਪੈ ਜਾਵੇ, ਉਹ ਆਪਣੇ ਗੁਰੂ ਦੇ ਸਿਧਾਂਤਾਂ ਦੇ ਅਨੁਸਾਰ ਜੀਵਨ ਜਿਉਣ ਲੱਗ ਪਵੇ, ਉਹ ਵੱਡਿਆਂ ਭਾਗਾਂ ਵਾਲਾ ਹੀ ਗਿਣਿਆ ਜਾਵੇਗਾ ਤੇ ਗਿਣੀ ਜਾਵੇਗੀ। ਅਗਲੀ ਪੰਕਤੀ ਹਜ਼ੂਰ ਨੇ ਕਿਰਪਾ ਕਰਕੇ ਆਖਿਆ ਹੈ, ਪੁੱਤਰਵੰਤੀ ਸੀਲਵੰਤ ਸੁਹਾਗਣ। ਸੀਲਵੰਤ ਦਾ ਅਰਥ ਹੈ ਗੁਰੂ ਪਿਆਰਿਓ ਮਿੱਠੇ ਸੁਭਾਅ ਵਾਲੀ। ਹਜ਼ੂਰ ਕਹਿੰਦੇ ਪਰਮਾਤਮਾ ਦੇ ਨਾਮ ਦੇ ਵਿੱਚ ਇੰਨੀ ਕੁ ਸਮਰੱਥਾ ਏ, ਵੱਡਿਆਂ ਭਾਗਾਂ ਵਾਲਾ ਤਾਂ ਉਸ ਜੀਵ ਆਤਮਾ ਨੂੰ ਕਰਦਾ ਹੀ ਕਰਦਾ ਏ, ਉਹਦਾ ਹਿਰਦਾ ਇਸ ਤਰ੍ਹਾਂ ਉੱਚਾ ਹੋ ਜਾਂਦਾ ਏ ਕਿ ਆਪਣੇ ਪਰਮਾਤਮਾ ਦੇ ਨਾਮ ਦੇ ਵਿੱਚ ਅੱਠੋਂ ਪਹਿਰ ਭਿੱਜਿਆ ਰਹਿੰਦਾ ਏ ਤੇ ਵੱਡਿਆਂ ਭਾਗਾਂ ਵਾਲਾ ਗਿਣਨਾ ਸ਼ੁਰੂ ਹੋ ਜਾਂਦਾ ਏ। ਸੀਲਵੰਤੀ ਤੋਂ ਭਾਵ ਹੈ ਚੰਗੇ ਸੁਭਾਅ ਵਾਲੀ, ਮਿੱਠੇ ਸੁਭਾਅ ਵਾਲੀ ਵੀ ਪਰਮਾਤਮਾ ਨੂੰ ਜੀਵ ਇਸਤਰੀ ਦੇ ਨਾਲ ਨਿਯੁਕਤ ਕਰ ਦਿੰਦਾ ਏ। ਪਰਮਾਤਮਾ ਦੀ ਸਮਰੱਥਾ ਨਾਮ ਦੀ ਇਕਾਈ ਦੇ ਵਿੱਚ ਗੁਰੂ ਨਾਨਕ ਦੀ ਪਰਮਾਤਮਾ ਨੇ ਹਜ਼ੂਰ ਨੇ ਆਖਿਆ ਪੁੱਤਰ ਵਾਲੀ ਜੀਵ ਇਸਤਰੀ ਜਿਹਦੇ ਵਿੱਚ ਨਾਮ ਦੀ ਕਮਾਈ ਦਾ ਬੀਜ ਹੋਵੇ, ਉਹ ਆਪਣੇ ਗੁਰੂ ਦੇ ਸਿਧਾਂਤਾਂ ਨਾਲ ਬਿਲਕੁਲ ਜੁੜਨ ਦਾ ਉੱਦਮ ਕਰੇ, ਇੱਕ ਛਿਨ ਮਾਤਰ ਵੀ ਆਪਣੇ ਗੁਰੂ ਦੇ ਆਸ਼ੇ ਤੋਂ ਦੂਰ ਨਾ ਹੋਣ ਦਾ ਮਨ ਬਣਾਵੇ। ਨਿੰਦੋ ਨਾਹੀ ਕਾਹੂ ਬਾਤੈ ਖਸਮ ਕਾ ਕੀਆ, ਉਹਦੀ ਚਾਹੇ ਨਿੰਦਿਆ ਵੀ ਹੋਈ ਜਾਵੇ, ਉਹਦੇ ਨਾਲ ਕੋਈ ਵੈਰ ਵੀ ਪੁਗਾਈ ਜਾਵੇ, ਉਹਦੇ ਨਾਲ ਕੋਈ ਦਵੈਸ਼ ਵੀ ਰੱਖੀ ਜਾਵੇ, ਉਹਨੂੰ ਰੱਤਾ ਭਰ ਫਰਕ ਨਹੀਂ ਪਵੇਗਾ ਜੀ। ਕਿਉਂਕਿ ਜਿਹਦੇ ਨਾਲ ਪਰਮਾਤਮਾ ਨੇ ਇੱਕ ਮਿੱਕ ਗੱਲ ਹੋਵੇ, ਉਹ ਦੁਨਿਆਵੀ ਲੋਕਾਂ ਦੇ ਚ ਜਿੰਨੇ ਵੀ ਝਮੇਲੇ ਨੇ ਉਹਨਾਂ ਦੇ ਵਿੱਚ ਬਹੁਤਾ ਆਪਣੇ ਆਪ ਨੂੰ ਖਚਤ ਨਹੀਂ ਕਰਦਾ, ਉਹਨਾਂ ਦੇ ਵਿੱਚ ਰੱਖਦਾ ਕੋਈ ਨਹੀਂ। ਉਹਦਾ ਇੱਕੋ ਹੀ ਮੋਟਿਵ ਹੁੰਦਾ ਹੈ ਆਪਣੇ ਗੁਰੂ ਦੀ ਬਾਣੀ ਦੇ ਨਾਲ ਜੁੜਨਾ, ਆਪਣੇ ਗੁਰੂ ਦੇ ਸਿਧਾਂਤਾਂ ਨਾਲ ਜੁੜਨਾ। ਆਪਾਂ ਕੱਲ੍ਹ ਗੱਲ ਕਰ ਰਹੇ ਸੀ ਬਵੰਜਾ ਹੁਕਮਨਾਮਿਆਂ ਦੀ ਕਿ ਜੇ ਤੁਹਾਡਾ ਸਿੱਖੀ ਦਾ ਔਰਾ ਤੁਸੀਂ ਆਪਣਾ ਵਧਾਉਣਾ ਹੈ ਨਾ, ਤੁਸੀਂ ਹਰ ਇੱਕ ਹੁਕਮਨਾਮੇ ਨੂੰ ਰੋਜ਼ਾਨਾ ਰੂਟੀਨ ਦੇ ਵਿੱਚ ਲਾਗੂ ਕਰਨ ਦਾ ਯਤਨ ਕਰੋ। ਬਵੰਜਾ ਹੁਕਮਨਾਮੇ ਨੇ, ਇੱਕ ਇੱਕ ਹੁਕਮਨਾਮੇ ਨੂੰ ਤੁਸੀਂ ਲਾਗੂ ਕਰਨ ਦਾ ਯਤਨ ਕਰੋ ਗੁਰੂ ਪਿਆਰਿਓ। ਇੱਕ ਦਿਨ ਤੁਸੀਂ ਇੱਕ ਵੀ ਹੁਕਮਨਾਮਾ ਜਾਰੀ ਕਰਨ ਦੇ ਵਿੱਚ ਸਫਲ ਹੋ ਗਏ, ਪਰਮਾਤਮਾ ਦੀ ਰਹਿਤ ਤੁਹਾਡੇ ਉੱਪਰ ਮਿਲ ਜਾਣੀ ਹੈ, ਜਿਹਨੂੰ ਹਜ਼ੂਰ ਆਖਦੇ ਰਹਿਤ ਪਿਆਰੀ ਮੁਝ ਕੋ ਰਹਿਣੀ ਰਹਿ ਰਹਿਤ ਰਹੇ। ਹਜ਼ੂਰ ਕਹਿੰਦੇ ਉਹੀ ਸਿੱਖ ਮੇਰਾ ਏ ਜਿਹੜਾ ਰਹਿ ਰਹਿਤ ਦੇ ਵਿੱਚ ਰਹਿ ਰਿਹਾ ਏ, ਬਾਕੀ ਤਾਂ ਹਜ਼ੂਰ ਕਹਿੰਦੇ ਸਾਰੀ ਦੁਨਿਆਵੀ ਲੋਕ ਦ੍ਰਿਸ਼ਟੀ ਦੇ ਵਿੱਚ ਭੱਜੀ ਫਿਰਦੀ ਹੈ। ਪਰਮਾਤਮਾ ਗੁਰੂ ਸਾਹਿਬ ਨੇ ਕਿੱਡਾ ਵੱਡਾ ਮੰਗਲ ਚਰਨ ਕੀਤਾ ਏ ਹਰੇਕ ਪੰਕਤ ਦੀ ਆਰੰਭਤਾ ਤੇ। ਹਜ਼ੂਰ ਨੇ ਆਖਿਆ ਗੁਰ ਪ੍ਰਸਾਦ, ਗੁਰੂ ਦੀ ਕਿਰਪਾ। ਇਹ ਗੁਰੂ ਦੀ ਕਿਰਪਾ ਵਿਰਲਿਆਂ ਨੂੰ ਮਿਲਦੀ ਹੈ ਗੁਰੂ ਪਿਆਰਿਓ, ਜਿਹੜੇ ਗੁਰੂ ਦੇ ਆਸ਼ੇ ਦੇ, ਗੁਰੂ ਦੇ ਰਜ਼ਾ ਦੇ ਵਿੱਚ ਰਹਿਣਾ ਸਿੱਖ ਜਾਂਦੇ ਨੇ, ਉਹਦੇ ਸ਼ੁਕਰਾਨੇ ਦੀ ਅਰਦਾਸ ਦੇ ਵਿੱਚ ਭਿੱਜ ਜਾਂਦੇ ਨੇ। ਦਿੱਤਾ ਹੋਇਆ ਸਭ ਕੁਝ ਹੈ ਉਸ ਪਰਮਾਤਮਾ ਦਾ, ਪਰ ਇੱਕ ਇੱਕ ਸ਼ੁਕਰਾਨਾ ਉਸ ਦੇ ਨਾਲ ਕਰਨ ਦਾ ਬਣ ਮਨ ਬਣਦਾ ਏ।
ਹਜ਼ੂਰ ਨੇ ਆਖਿਆ ਹੈ ਪੁੱਤਰਵੰਤੀ ਸੀਲਵੰਤ ਸੁਹਾਗਣ, ਸਭ ਤੋਂ ਵੱਡੀ ਉਹ ਸੁਹਾਗਣ ਜੀਵ ਇਸਤਰੀ ਹੋ ਜਾਂਦੀ ਹੈ। ਸੀਲਵੰਤ ਤੋਂ ਭਾਵ ਹੈ ਚੰਗੇ ਸੁਭਾਅ ਵਾਲੀ, ਜਿਹਦੇ ਪਰਮਾਤਮਾ ਨੇ ਆਨੰਦ ਵਿਨੋਦ, ਆਨੰਦ ਦਾ ਅਰਥ ਹੈ ਇੱਕ ਰਸ ਬਿਨਾਂ ਕਿਸੇ ਵਾਦਕ ਤੋਂ ਵੱਜਣ ਵਾਲਾ ਸਾਜ਼, ਤੇਰੇ ਹਿਰਦੇ ਦੇ ਵਿੱਚ ਸਮਰੱਥਾ ਹੈ ਜਿਹੜੀ ਅਵਸਥਾ ਕਾਇਮ ਕਰ ਦੇਣੀ ਹੈ ਉਸ ਗੁਰੂ ਨਾਨਕ ਪਾਤਸ਼ਾਹ ਜੀ ਨੇ, ਤੈਨੂੰ ਕਿਸੇ ਵਾਦਕ ਦੀ ਵੀ ਲੋੜ ਨਹੀਂ ਪੈਣੀ। ਬਿਨਾਂ ਕਿਸੇ ਵਾਦਕ ਤੋਂ ਤੇਰੇ ਮਨ ਦੇ ਵਿੱਚ ਇੱਕੋ ਰਸ ਆਨੰਦ, ਆਨੰਦ ਦਾ ਭਾਵ ਹੈ ਆਨੰਦ, ਅਨਹਦ, ਉਹ ਅਨਹਦ ਨਾਦ ਅਜਿਹਾ ਪਰਮਾਤਮਾ ਨੇ ਤੇਰੇ ਹਿਰਦੇ ਵਿੱਚ ਜਗਾ ਦੇਣਾ ਏ, ਇੱਕੋ ਰਸ ਉਹ ਵੱਜੀ ਜਾਣਾ ਏ, ਤੈਨੂੰ ਮਿੱਠੀ ਮਿੱਠੀ ਧੁਨ ਦੇ ਨਾਲ ਪਰਮਾਤਮਾ ਦੀ ਯਾਦ ਆਈ ਜਾਣੀ ਹੈ, ਤੂੰ ਗੁਰੂ ਦੀ ਯਾਦ ਤੋਂ ਟੁੱਟਣਾ ਕੋਈ ਨਹੀਂ। ਇਹ ਸਮਰੱਥਾ, ਇਹ ਅਵਸਥਾ ਬੜੀ ਡੂੰਘੀ ਬਣਦੀ ਹੈ ਗੁਰੂ ਪਿਆਰਿਓ, ਇਹਦੇ ਲਈ ਬੜਾ ਨੇਮ ਤੇ ਬੜੀ ਸੋਝੀ ਚਾਹੀਦੀ ਹੈ। ਇਹ ਸੋਝੀ ਗੁਰੂ ਨਾਨਕ ਦੀ ਬਾਣੀ ਦਿੰਦੀ ਹੈ। ਜਦੋਂ ਗੁਰਬਾਣੀ ਦੇ ਨਾਲ ਜੁੜੋਗੇ ਤੁਹਾਡੀ ਅਵਸਥਾ ਹੌਲੀ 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 ਆਨੰਦ ਵਿਨੋਦ ਤੱਕ ਪੁੱਜ ਜਾਣੀ ਹੈ, ਖੁਸ਼ੀਆਂ ਦੇ ਖੇੜੇ ਵੱਲ ਨੂੰ ਪੁੱਜ ਜਾਣੀ ਹੈ। ਰੂਪਵੰਤ ਸਾ ਸੁਘੜ, ਹੁਣ ਸੁਘੜ ਦਾ ਅਰਥ ਪਹਿਲਾਂ ਆਪਾਂ ਗੱਲ ਕਰਕੇ ਹਾਂ, ਸਾ ਸੁਘੜ ਪਿਚੱਖਣ, ਇਹ ਤੋਂ ਵੀ ਸੋਝੀ, ਇਹ ਤੋਂ ਵੀ ਸਿਆਣੀ ਇਸਤਰੀ। ਹਜ਼ੂਰ ਨੇ ਗੱਲ ਕੀਤੀ ਹੈ ਨਾ, ਪੁੱਤਰਵੰਤੀ ਸੀਲਵੰਤ ਸੁਹਾਗਣ। ਹਜ਼ੂਰ ਨੇ ਆਖਿਆ ਹੈ ਕਿ ਉਸ ਚੰਗੇ ਸੁਭਾਅ ਵਾਲੀ, ਮਿੱਠੇ ਸੁਭਾਅ ਵਾਲੀ ਜੀਵ ਇਸਤਰੀ ਹੋ ਜਾਂਦੀ ਹੈ ਜਿਹੜੀ ਗੁਰੂ ਨਾਨਕ ਦੇ ਨਾਮ ਦੇ ਨਾਲ ਜੁੜਦੀ ਹੈ ਜਾਂ ਗੁਰੂ ਦੇ ਆਸ਼ੇ ਨਾਲ ਜੁੜਦੀ ਹੈ, ਗੁਰੂ ਦੇ ਸਿਧਾਂਤਾਂ ਵੱਲ ਨੂੰ ਆਪਣੇ ਮਨ ਨੂੰ ਮੋੜਦੀ ਹੈ। ਤੇ ਇਹ ਤੋਂ ਵੀ ਹਜ਼ੂਰ ਕਹਿੰਦੇ ਉਹ ਸੋਹਣੀ ਹੋ ਜਾਂਦੀ ਹੈ। ਰੂਪਵੰਤ ਸਾ ਸੁਘੜ ਵਿਚੱਖਣ ਸੋ ਤਨ ਕੰਤ ਪਿਆਰੀ ਜੀਓ, ਉਹ ਕੰਤ ਨੂੰ ਉੱਪਰ ਪਿਆਰੀ ਲੱਗਣ ਲੱਗ ਜਾਂਦੀ ਹੈ। ਜਿਹੜਾ ਪਰਮਾਤਮਾ ਨੂੰ ਪਿਆਰਾ ਲੱਗਣ ਲੱਗ ਪਵੇ ਉਹਦਾ ਫਿਰ ਵਾਲ ਵੀ ਵਿੰਗਾ ਨਹੀਂ ਕੋਈ ਕਰ ਸਕਦਾ ਗੁਰੂ ਪਿਆਰਿਓ। ਆਪਾਂ ਹਜ਼ੂਰ ਦੀ ਬਾਣੀ ਰੋਜ਼ਾਨਾ ਪੜ੍ਹਦੇ ਹਾਂ, ਪਰ ਹਜ਼ੂਰ ਨੇ ਆਖਿਆ ਘਟ ਘਟ ਅੰਤਰ ਤੂੰ ਹੈ ਬੂਠਾ, ਸਭੇ ਸਾਂਝੀ ਵਾਲ ਸਦਾਇਨ ਤੂੰ। ਆਪਾਂ ਕੱਲ੍ਹ ਕਰ ਰਹੇ ਸਾਂ, ਕੱਲ੍ਹ ਗੱਲ ਕਰ ਰਹੇ ਸਾਂ ਗੁਰੂ ਪਿਆਰਿਓ, ਕਦੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਸ਼ਮੀਰੀ ਦੀ ਪੰਡਤਾਂ ਦੀ ਖਾਤਰ ਆਪਣੇ ਸੀਸ ਦਾ ਬਲੀਦਾਨ ਦਿੱਤਾ। ਹਜ਼ੂਰ ਨੇ ਕਿਸੇ ਹੋਰ ਧਰਮ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰਵਾ ਲਿਆ, ਪਰ ਉਹਨਾਂ ਦੇ ਧਰਮ ਦੀ ਰੱਖਿਆ ਕੀਤੀ। ਪਰ ਅੱਜ ਤੁਸੀਂ ਕੱਲ੍ਹ ਦੇਖਿਆ ਹੋਵੇਗਾ ਸੋਸ਼ਲ ਮੀਡੀਆ ਤੁਸੀਂ ਸਾਰੀ ਸਾਰੀ ਐਕਟਿਵ ਹੁੰਦੇ ਹੋ, ਤੁਸੀਂ ਪੜ੍ਹਦੇ ਪੜ੍ਹੇ ਪੜ੍ਹੇ ਲਿਖੇ ਚੜ੍ਹਦੀ ਕਲਾ ਵਾਲੇ ਗੁਰੂ ਪਿਆਰੇ ਹੋ। ਉਸ ਹਿੰਦੂ ਭੈਣ ਨੇ ਬੜੇ ਤਰਲੇ ਦੇ ਨਾਲ ਉਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਨੂੰ ਯਾਦ ਕੀਤਾ। ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਦੇ ਵਿੱਚ ਤਰਲਾ ਮਾਰਿਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਤੁਸੀਂ ਹਿੰਦ ਦੀ ਚਾਦਰ ਦੇ ਨਾਲ ਤੁਹਾਨੂੰ ਜਾਣਿਆ ਜਾਂਦਾ ਹੈ, ਤੁਸੀਂ ਹਿੰਦ ਦੀ ਚਾਦਰ ਹੋ। ਕਦੇ ਤੁਸੀਂ ਕਸ਼ਮੀਰੀ ਪੰਡਤਿਆਂ ਦੀ ਰੱਖਿਆ ਕੀਤੀ ਸੀ, ਉਹਨਾਂ ਦੇ ਜੰਜੂਆਂ ਦੀ ਤੁਸੀਂ ਰੱਖਿਆ ਕੀਤੀ ਸੀ, ਅੱਜ ਵੀ ਕਿਰਪਾ ਕਰੋ ਹਿੰਦ ਦੀ ਚਾਦਰ ਬਣ ਕੇ ਸਾਨੂੰ ਇਸ ਅੱਤਵਾਦ ਤੋਂ ਮੁਕਤੀ ਦਿਵਾਓ। ਇਹ ਤਰਲਾ ਏ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਹੈ, ਬਿਰਥੀ ਕਦੀ ਨਾ ਹੋਵੇ ਜਨ ਕੀ ਅਰਦਾਸ, ਕਦੇ ਅਰਦਾਸ ਬਿਰਥੀ ਨਹੀਂ ਜਾਂਦੀ। ਇਹ ਤਰਲਾ, ਇਹ ਜਦੋਂ ਮਨ ਦੇ ਵਿੱਚ ਭਿੱਜ ਕੇ ਅਰਦਾਸ ਕੀਤੀ ਗਈ ਹੋਵੇ, ਜਿਵੇਂ ਆਪਾਂ ਇੱਕ ਦਿਨ ਗੱਲ ਕਰੀ ਸੀ ਨਾ ਗੁਰੂ ਪਿਆਰਿਓ, ਛੇਵੇਂ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਇੱਕ ਬੀਬੀ ਆਈ। ਉਹ ਬੀਬੀ ਆਖਦੀ ਹੈ ਕਿ ਮੈਂ ਪੁੱਛਣਾ ਹੁਣ ਦੇਖੋ ਸੇਵਾਦਾਰ ਨੂੰ ਪੈਂਦਾ ਏ, ਗੁਰੂ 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 ਸਾਹਿਬ ਤੱਕ ਪਹੁੰਚਣ ਲਈ ਪਹਿਲਾਂ ਸੇਵਾਦਾਰਾਂ ਤੋਂ ਪੁੱਛਣਾ ਪੈਂਦਾ, ਗੁਰੂ ਸਾਹਿਬ ਤੱਕ ਕਿਵੇਂ ਅਰਦਾਸ ਕੀਤੀ ਜਾਵੇ। ਅੱਜ ਦੀ ਤਾਂ ਗੱਲ ਹੀ ਵੱਖਰੀ ਛੱਡੋ, ਜਿਹਨੇ ਕਦੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਦੇ ਉੱਤੇ ਸੇਵਾ ਵੀ ਨਹੀਂ ਕੀਤੀ ਹੋਵੇ, ਉਹ ਸਭ ਤੋਂ ਪਹਿਲਾਂ ਚੌਧਰ ਭਾਲਦਾ ਏ। ਮਾਫ ਕਰਿਓ, ਸ਼ਬਦ ਕਈਆਂ ਨੂੰ ਦੁਖੀ ਕਰ ਜਾਂਦਾ ਹੈ ਗੁਰੂ ਪਿਆਰਿਓ। ਪਰ ਛੇਵੇਂ ਪਾਤਸ਼ਾਹ ਜੀ ਦੇ ਉਸ ਦਰਬਾਰ ਪਲ ਨੂੰ ਇੱਕ ਵਾਰੀ ਝਾਤੀ ਮਾਰ ਕੇ ਦੇਖਿਓ, ਜਿਹਨੂੰ ਕਦੇ ਬਾਹਰੀ ਸ਼ਬਦਾਂ ਦੇ ਨਾਲ ਗੁਰੂ ਸਾਹਿਬ ਕਹਿੰਦੇ ਪਿਆਰ ਹੀ ਨਾ ਪਿਆ, ਉਹ ਅੰਦਰਲੀ ਭਾਵਨਾ ਜਾਣਦਾ ਏ।
ਅੰਦਰਲੀ ਭਾਵਨਾ ਤੁਹਾਡੀ ਬੁੱਝਦਾ ਏ। ਉਹ ਮਾਤਾ ਨੇ ਪੁੱਛਿਆ, ਕਹਿੰਦੇ ਗੁਰੂ ਸਾਹਿਬ ਕਦੋਂ ਤਖਤ ਤੇ ਸੰਬੋਧਨ ਹੁੰਦੇ ਨੇ, ਕਰਦੇ ਨੇ ਆਪਣੀ ਸੰਗਤ ਨੂੰ, ਮੈਂ ਗੁਰੂ ਸਾਹਿਬ ਤੋਂ ਕੁਝ ਮੰਗਣਾ ਏ। ਆਪਾਂ ਪਹਿਲਾਂ ਵੀ ਸਾਖੀ ਵਿਚਾਰੀ ਹੈ, ਆਪਾਂ ਗੱਲ ਉੱਥੇ ਲੈ ਕੇ ਆਉਣੀ ਹੈ। ਉਸ ਭੈਣ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਵਿੱਚ ਇੱਕ ਅਰਦਾਸ ਬੰਦਨਾ ਕੀਤੀ ਹੈ ਨਾ, ਗੁਰੂ ਸਾਹਿਬ ਤੁਸੀਂ ਤੁਸੀਂ ਹਿੰਦ ਦੀ ਚਾਦਰ ਦੇ ਨਾਲ ਜਾਣੇ ਜਾਂਦੇ ਹੋ, ਅੱਜ ਵੀ ਕਿਰਪਾ ਕਰੋ ਹਿੰਦ ਦੀ ਚਾਦਰ ਬਣ ਕੇ ਆਓ, ਸਾਡੇ ਧਰਮ ਦੀ ਰੱਖਿਆ ਕਰੋ, ਸਾਡਾ ਧਰਮ ਖਤਰੇ ਵਿੱਚ ਹੈ। ਉਹਨਾਂ ਨੂੰ ਇੱਕ ਹੀ ਦੇਖੋ ਧਰਮ ਕੱਟੜਤਾ ਕੀ ਸੀ ਕਿ ਤੁਸੀਂ ਮੁਸਲਮਾਨ ਹੋ, ਜੇ ਸ਼ਬਦ ਹਾਂ ਦੇ ਵਿੱਚ ਹੁੰਦਾ ਤਾਂ ਬਚ ਜਾਂਦੇ, ਜੇ ਨਾ ਦੇ ਵਿੱਚ ਆਇਆ ਤਾਂ ਫਿਰ ਸੀ ਤੁਸੀਂ ਸਾਡੇ ਸਾਹਮਣੇ ਆ ਗੁਰੂ ਪਿਆਰੇ ਨੇ ਦੋਸ਼ੀਆਂ ਦੇ ਉੱਤੇ ਦੋਸ਼ ਕਮਾਇਆ ਗਿਆ। ਰਹੋ ਵਿਚਾਰ। ਕਹਿੰਦੇ ਮੈਂ ਗੁਰੂ ਸਾਹਿਬ ਨੂੰ ਮਿਲਣਾ ਏ, ਗੁਰੂ ਸਾਹਿਬ ਕਦੋਂ ਤਖਤ ਦੇ ਉੱਤੇ ਸਜਦੇ ਨੇ? ਕਹਿੰਦੇ ਮਾਤਾ ਜੀ ਉਹ ਲਾਈਨ ਲੱਗੀ ਹੋਈ ਹੈ, ਉਹ ਲਾਈਨ ਦੇ ਵਿੱਚ ਲੱਗ ਜਾਓ, ਗੁਰੂ ਸਾਹਿਬ ਜਦੋਂ ਤਖਤ ਦੇ ਉੱਤੇ ਸੁਭਾਏਮਾਨ ਹੋਏ ਤੁਸੀਂ ਆਪਣੇ ਮਨ ਦੇ ਵਲਵਲੇ ਨੇ ਉਹ ਸ਼ੁਰੂ ਤੁਸੀਂ ਸਾਂਝੇ ਕਰ ਲਿਓ। ਕਹਿੰਦੇ ਭਾਈ ਸਾਹਿਬ ਮੈਨੂੰ ਮੰਗਣਾ ਨਹੀਂ ਆਉਂਦਾ, ਮੈਂ ਗੁਰੂ ਸਾਹਿਬ ਦੇ ਨਾਲ ਕਿੱਦਾਂ ਗੱਲ ਕਰਾਂ? ਅੱਜ ਤਾਂ ਸਾਡੇ ਬਾਹਰੀ ਜੋ ਸਾਡੇ ਬਾਹਰੀ ਨਾ ਸ਼ਬਦ ਹੁੰਦੇ ਨੇ ਜਾਂ ਬਾਹਰ ਅਸੀਂ ਸ਼ਬਦਾਂ ਦੇ ਵਿੱਚ ਉਲਝੇ ਪਏ ਆ ਕਿ ਇੱਦਾਂ ਇੱਦਾਂ ਆਖੋ, ਇੱਕ ਇੱਕ ਨਾਂ ਨੂੰ ਵਾਰ-ਵਾਰ ਰਿਪੀਟ ਕਰਨਾ, ਇਹ ਸੋਝੀ ਵਾਲੀ ਸਿਆਣਪ ਵਾਲੀ ਗੱਲ ਕੋਈ ਨਹੀਂ ਹੈ। ਉਹ ਮਾਤਾ ਨੇ ਆਖਿਆ ਕਿ ਮੈਂ ਕਿਵੇਂ ਮੰਗਾਂ ਛੇਵੇਂ ਪਾਤਸ਼ਾਹ ਜੀ ਦੇ ਨਾਲ, ਮੈਂ ਕਿਵੇਂ ਵਿਚਾਰ ਸਾਂਝੇ ਕਰਾਂ, ਮੈਨੂੰ ਕੁਝ ਸ਼ਬਦ ਤਾਂ ਦੇ ਦਿਓ। ਉਹਨੇ ਆਖਿਆ, ਕਹਿੰਦੇ ਜੀ ਕੀ ਤੁਸੀਂ ਅਰਦਾਸ ਕਰਨੀ ਹੈ? ਕਿ ਸਤਿਗੁਰੂ ਜੀ ਤੁਸੀਂ ਦੀਨ ਦੁਨੀਆ ਦੇ ਪਾਤਸ਼ਾਹ ਹੋ, ਅਸੀਂ ਭੁੱਲਣ ਹਾਰ ਹਾਂ, ਤੁਸੀਂ ਬਖਸ਼ਣ ਹਾਰ ਹੋ, ਪਰਮਾਤਮਾ ਤੁਸੀਂ ਕਿਰਪਾ ਕਰੋ ਮੇਰੀ ਝੋਲੀ ਭਰ ਦਿਓ। ਬਿਲਕੁਲ ਉਲਟ ਮਾਤਾ ਨੇ ਇਹ ਤੋਂ ਉਲਟ ਚੱਲਣਾ ਹੈ। ਆਪਾਂ ਇੱਕ ਦਿਨ ਗੱਲ ਕਰੀ ਸੀ ਨਾ ਪਰਮਾਤਮਾ ਦੀ, ਪਰਮਾਤਮਾ ਦੀ ਕਿਰਪਾ ਕਿਵੇਂ ਵਾਪਰਦੀ ਹੈ। ਫਿਰ ਛੇਵੇਂ ਪਾਤਸ਼ਾਹ ਨੇ ਅੰਦਰਲੀ ਜੋ ਘਾੜਤ ਹੈ ਉਹ ਪੜ੍ਹੀ। ਹਜ਼ੂਰ ਕਹਿੰਦੇ ਪਹਿਲਾਂ ਮਾਤਾ ਕਿਸੇ ਦੇ ਸਿਖਾਏ ਹੋਏ ਬੋਲਾਂ ਦੇ ਨਾਲ ਬੋਲ ਰਹੀ ਸੀ, ਅਸੀਂ ਤੇਰੀ ਅੰਦਰਲੀ ਭਾਵਨਾ ਬੁੱਝ ਗਏ ਕਿ ਤੁਸੀਂ ਉਹ ਮੰਗ ਹੁਣ ਤੂੰ ਮੰਗਣਾ ਚਾਹੁੰਦੀ ਹੈ। ਘਰ ਦੇ ਵਿੱਚ ਗਰੀਬੀ ਹੋਵੇ ਪਰ ਚਾਂਦੀ ਦੀ ਮਧਾਣੀ ਮੰਗੀ ਹੋਵੇ, ਘਰ ਦੇ ਵਿੱਚ ਪੁੱਤਰ ਹੋਵੇ ਉਹਦੇ ਨਾਲ ਪੋਤਾ ਮੰਗਿਆ ਹੋਵੇ, ਫਿਰ ਨੂੰਹ ਮੰਗੀ ਹੋਵੇ। ਹਜ਼ੂਰ ਕਹਿੰਦੇ ਜਿਹਦੇ ਘਰ ਦੇ ਵਿੱਚ ਗਰੀਬ ਗਰੀਬੀ ਹੁੰਦੀ ਹੈ ਉਹ ਚਾਂਦੀ ਦੀ ਮਧਾਣੀ ਨਾਲ ਕਦੇ ਦੁੱਧ ਨਹੀਂ ਰਿੜਕਦਾ। ਜਿਹਦੇ ਘਰ ਦੇ ਵਿੱਚ ਪੋਤਾ ਹੋਵੇ ਸੁਭਾਵਿਕ ਹੈ ਫਿਰ ਨੂੰਹ ਵੀ ਆਵੇਗੀ ਤੇ ਫਿਰ ਪੁੱਤਰ ਵੀ ਆਵੇਗਾ। ਤੂੰ ਮਾਤਾ ਸਭ ਕੁਛ ਹੀ ਮੰਗ ਲਿਆ, ਸਾਤ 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 ਤੈਨੂੰ ਸਭ ਕੁਛ ਦਿੱਤਾ ਗੁਰੂ ਨਾਨਕ ਦੇ ਦਰ ਤੋਂ। ਮੰਗਣ ਦਾ ਚੱਜ ਆਵੇ, ਮੰਗਣ ਦੇ ਵਿੱਚ ਤੁਹਾਡੀ ਸਮਰੱਥਾ ਹੋਵੇ, ਤੁਹਾਡੇ ਮਨ ਵਿੱਚ ਦਵੈਸ਼ ਨਾ ਹੋਵੇ ਕਿਸੇ ਪ੍ਰਤੀ ਵੀ। ਆਪਾਂ ਤਾਂ ਗੁਰੂ ਸਾਹਿਬ ਦੇ ਦਰ ਤੇ ਉੱਤੇ ਆਪਾਂ ਰੋਜ਼ਾਨਾ ਆਖਦੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਤਾਂ ਕੌਮ ਸਾਡੀ ਤਾਂ ਸਰਬੱਤ ਦਾ ਭਲਾ ਮੰਗਦੀ ਹੈ, ਅਸੀਂ ਵੈਰ ਕਿਹਦੇ ਨਾਲ ਰੱਖ ਸਕਦੇ ਹਾਂ ਜੀ? ਅਸੀਂ ਤਾਂ ਉਹਦਾ ਵੀ ਭਲਾ ਮੰਗਿਆ ਏ ਜਿਹਨੇ ਸਾਡੇ ਕਦੇ ਧਰਮ ਦੇ ਨਾਲ ਦਗਾ ਕਮਾਈ ਹੈ, ਸਾਡੀ ਪਿੱਠ ਤੇ ਛੁਰੇ ਮਾਰੇ ਨੇ, ਅਸੀਂ ਤਾਂ ਉਹਦਾ ਵੀ ਭਲਾ ਮੰਗਦੇ ਹਾਂ। ਜਿਹਦੇ ਨਾਲ ਸਾਡੇ ਨਾਲ ਵਿਰੋਧ ਕੀਤਾ ਅਸੀਂ ਤਾਂ ਉਹਦਾ ਵੀ ਭਲਾ ਮੰਗਦੇ ਹਾਂ। ਗੁਰੂ ਤੇਗ ਬਹਾਦਰ ਮਹਾਰਾਜ ਨੂੰ ਐਵੇਂ ਨਹੀਂ ਯਾਦ ਕੀਤਾ ਜਾ ਰਿਹਾ ਅੱਜ ਵੀ, ਮਾਫ ਕਰਿਓ ਕਈਆਂ ਨੂੰ ਗੱਲ ਦੁਖੀ ਲੱਗ ਜਾਣੀ ਹੈ ਗੁਰੂ ਪਿਆਰਿਓ, ਪਰ ਗੁਰੂ ਸਾਹਿਬ ਨੂੰ ਵਾਰ-ਵਾਰ ਨਾਮ ਨੂੰ ਕਈ ਵਾਰ ਟਾਰਗੇਟ ਕਰਕੇ ਧਰਮ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ਾਂ ਹੋ ਰਹੀਆਂ ਸੀ।
ਨੀਵਾਂ ਕੀਤਾ ਜਾ ਰਿਹਾ ਸੀ। ਇਹ ਦੇਖੋ, ਖਾਲਿਸਤਾਨ ਸ਼ਬਦ ਕੋਈ ਮਾੜਾ ਨਹੀਂ ਹੈ। ਆਪਾਂ ਆਖਦੇ ਨੇ ਖਾਲਿਸਤਾਨੀ, ਖਾਲਿਸਤਾਨੀ ਸ਼ਬਦ ਮਾੜਾ ਨਹੀਂ ਹੈ, ਪਰ ਇਸ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾਂਦਾ ਹੈ ਜਿਵੇਂ ਸੱਚਮੁੱਚ ਦੇ ਆਤੰਕਵਾਦੀ ਹੋਣ। ਇੱਕ ਸ਼ਬਦ ਦੇ ਨਾਲ, ਟੈਰਰਿਸਟ ਦੇ ਨਾਲ ਨੂੰ ਸੰਬੋਧਨ ਕੀਤਾ ਜਾਂਦਾ ਹੈ ਕਿ ਇਹ ਬੰਦਾ ਆਤੰਕਵਾਦੀ ਹੈ, ਇਹ ਤੋਂ ਦੂਰ ਰਹੋ। ਪਰ ਜਦੋਂ ਪਰਮਾਤਮਾ ਦੇ ਦਰ ਤੇ ਉੱਤੇ ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ ਨਾ ਦੁਬਾਰਾ, ਫਿਰ ਪਤਾ ਲੱਗਦਾ ਹੈ ਕਿ ਬੇਗਾਨਾ ਕੌਣ ਹੈ ਤੇ ਆਪਣਾ ਕੌਣ ਹੈ। ਸਤਿਗੁਰੂ ਜੀ ਇਸੇ ਤਰ੍ਹਾਂ ਸਾਡੀ ਕੌਮ ਨੂੰ ਬਲ ਬਖਸ਼ਣ ਤੇ ਇਸ ਇੱਕ ਨਿਸ਼ਾਨ ਹੇਠਾਂ ਅਸੀਂ ਇਕੱਠੇ ਹੋਈਏ। ਇੱਕ ਦਿਨ ਅਸੀਂ ਤੁਸੀਂ ਅਫਗਾਨਾਂ ਦਾ ਵੀ ਤਾਂ ਆਪ ਜੀ ਆਪ ਜੀ ਤਾਲਿਬਾਨ ਦਾ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਸੀ ਕਿ ਉਹਨਾਂ ਨੇ ਆਖਿਆ ਸੀ ਕਿ ਪੰਜਾਬ ਇੱਕ ਸਾਈਡ ਹੋ ਜਾਵੇ, ਅਸੀਂ ਦਿੱਲੀ ਨੂੰ ਤੁਰ ਕੇ ਫਤਿਹ ਕਰਨ ਦਾ ਮਨ ਰੱਖਦੇ ਹਾਂ। ਕਿੰਨੇ ਵਾਰੀ ਇਹ ਵਿਚਾਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਗੱਲ ਬਣਦੀ ਵੀ ਹੈ ਵਿਚਾਰ ਕਰਨ ਯੋਗ, ਕਿ ਤਾਲਿਬਾਨ ਨੇ ਆਖਿਆ ਕਿ ਅਸੀਂ ਪੰਜਾਬ ਨੂੰ ਛੱਡ ਕੇ ਦਿੱਲੀ ਨੂੰ ਫਤਿਹ ਕਰਨ ਦਾ ਮਨ ਬਣਾ ਲਿਆ ਹੈ ਤੇ ਤੁਰ ਕੇ ਵੀ ਫਤਿਹ ਕਰ ਸਕਦੇ ਹਾਂ ਜੇ ਪੰਜਾਬ ਸਾਈਡ ਤੇ ਹੋ ਜਾਵੇ। ਹੁਣ ਸੋਚਣ ਵਾਲੀ ਗੱਲ ਹੈ, ਇਹ ਜਿਹੇ ਤਾਲਿਬਾਨ ਐਡਾ ਤਾਕਤਵਰ ਜਿਹਨੂੰ ਅਮਰੀਕਾ ਵਰਗੇ ਦੋ ਦੇਸ਼ ਵੀ ਨਹੀਂ ਹਰਾ ਸਕੇ, ਉਹਨੇ ਆਖਿਆ ਕਿ ਪੰਜਾਬ ਨੂੰ ਸਾਈਡ ਕਰਕੇ ਦਿੱਲੀ ਨੂੰ ਫਤਿਹ ਕਰ ਲਵਾਂਗੇ। ਉਹ ਕਿਹਦੇ ਡਰ ਤੋਂ ਕੀ ਹੋਈ ਹੈ? ਉਹ ਬਾਬਾ ਹਰੀ ਸਿੰਘ ਨਲੂਏ ਵਰਗਿਆਂ ਯੋਧਿਆਂ ਤੋਂ ਡਰ ਕੇ ਗੱਲ ਹੋਈ ਹੈ। ਸਾਡੇ ਮਨ ਵਿੱਚ ਇਹ ਵਿਚਾਰ ਸਾਡੇ ਅੱਜ ਨਾ ਹੋ ਜਾਵੇ ਕਿ ਸਾਤੋਂ ਡਰਦੇ ਆ, ਉਹ ਬਾਬਾ ਹਰੀ ਸਿੰਘ ਨਲੂਏ ਵਰਗੇ ਯੋਧਿਆਂ ਤੋਂ ਡਰਦੇ ਨੇ, ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧਿਆਂ ਤੋਂ ਡਰਦੇ ਨੇ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਰਗਿਆਂ ਸਿਧਾਂਤਾਂ ਤੋਂ ਡਰਦੇ ਨੇ ਕਿ ਜਿਨ੍ਹਾਂ ਦੀ ਕੌਮ ਦੇ ਵਿੱਚ ਅਜਿਹੇ ਸ਼ਹੀਦੀਆਂ ਦਾ ਖੂਨ ਡੁੱਲਿਆ ਹੋਵੇ, ਉਹਨਾਂ ਦੀ ਕੌਮ ਕਹੇ ਪੜਤਾਂ ਦੇ ਵਿੱਚ ਜਾਂਦੀ ਹੋਵੇਗੀ ਜਾਂ ਆਈ ਹੋਵੇਗੀ, ਉਹਨਾਂ ਦੇ ਵਿੱਚ ਕਿਹੜੀਆਂ ਰਗਾਂ ਦਾ ਖੂਨ ਹੈ ਜਿਹੜਾ ਉਹਨਾਂ ਨੂੰ ਦੀਨ ਦੁਨੀਆ ਦੇ ਪਾਤਸ਼ਾਹ ਦੇ ਨਾਲ ਜੋੜਨ ਲਈ ਇੱਕ ਉੱਦਮ ਉਪਰਾਲਾ ਬਖਸ਼ਦਾ ਹੀ ਰਹਿੰਦਾ ਹੈ। ਉਹਦੀ ਗੱਲ ਹਜ਼ੂਰ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਾਡੇ ਨਾਲ ਇਸ ਵਿਚਾਰ ਦੇ ਵਿੱਚ ਆ ਗੱਲ ਕਰ ਰਹੇ ਨੇ। ਕਹਿੰਦੇ ਸੋਭਾਵੰਤੀ ਰੂਪਵੰਤ ਸਾ ਸੁਹਾਗਣ, ਸਾ ਸੁਘੜ ਦਾ ਭਾਵ ਹੈ ਸਭ ਤੋਂ ਸਿਆਣੀ ਇਸਤਰੀ ਜਿਹਦੇ ਨਾਲ ਪਰਮਾਤਮਾ ਦੇ ਨਾਮ ਦੀ ਕਮਾਈ ਦੇ ਨਾਲ ਗੁਰੂ ਪਰਮਾਤਮਾ ਦੀ ਕਿਰਪਾ ਦੇ ਨਾਲ ਜੁੜਿਆ ਜਾਂਦਾ ਹੈ। ਹਜ਼ੂਰ ਨੇ ਅਗਲੀ ਪੰਕਤੀ ਦੇ ਵਿੱਚ ਆਖਿਆ, ਆਚਾਰਬੰਤ ਸਾਈ ਪ੍ਰਧਾਨੇ। ਪ੍ਰਧਾਨੇ ਦਾ ਭਾਵ ਹੈ ਮੰਨਿਆ ਪਰਮੰਨਿਆ। ਪ੍ਰਧਾਨ ਸ਼ਬਦ ਮਾੜਾ ਨਹੀਂ, ਪਰ ਅੱਜ ਕਿਸੇ ਹੋਰ ਹਿੱਸੇ ਦੇ ਨਾਲ ਜੁੜ ਗਿਆ ਹੈ। ਪ੍ਰਧਾਨੇ ਦਾ ਭਾਵ ਹੈ ਗੁਰੂ ਪਿਆਰਿਓ ਮੰਨਿਆ ਪਰਮੰਨਿਆ। ਹਜ਼ੂਰ ਕਹਿੰਦੇ ਨੇ ਭਾਈ ਉਹ ਆਚਾਰਬੰਤ, ਉਹਦਾ ਆਚਰਣ ਵੀ ਚੰਗਾ ਹੋ ਜਾਂਦਾ ਹੈ, ਚਾਹ ਕੇ ਵੀ ਉਹਦੇ ਆਚਰਣ ਵੱਲ ਕੋਈ ਬੰਦਾ ਉਂਗਲੀ ਨਹੀਂ ਕਰ ਸਕਦਾ, ਜਿਹਦੀ ਕਿਸੇ ਬਰਾਬਰੀ ਨਾ ਹੋ ਸਕੇ, ਹੈ ਨਾ। ਹੁਣ ਜਿਹਦੀ ਚਾਹੇ ਗਿਆਨ ਦੇ ਵਿੱਚ, ਚਾਹੇ ਕਿਸੇ ਤਰ੍ਹਾਂ ਵੀ ਨੇਮ ਦੇ ਵਿੱਚ, ਕਿਸੇ ਤਰ੍ਹਾਂ ਵੀ ਗੁਰੂ ਪਿਆਰਿਓ ਉਹਦੀ ਜੇ ਤੁਸੀਂ ਬਰਾਬਰੀ ਨਹੀਂ ਨਾ ਕਰ ਸਕਦੇ, ਉਹਦੀ ਨਿੰਦਿਆ ਸ਼ੁਰੂ ਕਰ ਦਿਓ। ਫਿਰ ਉਹਦੇ ਆਚਰਣ ਵੱਲ ਉਂਗਲੀ ਕਰੋ ਕਿ ਬੰਦਾ ਫਲਾਨਾ ਮਾੜਾ ਏ, ਇੰਦਾ ਏ, ਇਹ ਇੱਦਾਂ ਏ, ਫਿਰ ਬੰਦੇ ਦੀ ਨਿੰਦਿਆ ਸ਼ੁਰੂ ਹੋ ਜਾਂਦੀ ਹੈ। ਉਹਦੀ ਫਿਰ ਨਿੰਦਿਆ ਹੋ ਹੋ ਕੇ ਬੰਦਾ ਉਹਦੇ ਮਾੜੇ ਕਰਮਾਂ ਨੂੰ ਬੰਦਾ ਉਹਦੇ ਦੁਹਰਾਉਣ ਲੱਗ ਜਾਂਦਾ, ਇਹਦੇ ਇਹਦੇ ਵਿੱਚ ਆ ਵੀ ਔਗਣ ਹੈ, ਇਹਦੇ ਵਿੱਚ ਆ ਵੀ ਘਾਟ ਹੈ, ਇਹ ਇਹਦੇ ਘਾਟਾਂ ਕਰਕੇ ਉਹ ਆਪਣੀ ਆਪਣਾ ਸ਼ਾਂਤੀ ਭੰਗ ਕਰਕੇ ਆਪਣੇ ਨੇਮ ਤੋਂ ਵਾਂਝਾ ਹੋ ਜਾਂਦਾ ਹੈ। ਹਜ਼ੂਰ ਆਖਿਆ, ਕਹਿੰਦੇ ਪਰਮਾਤਮਾ ਦੀ ਕਿਰਪਾ ਦੇ ਨਾਲ ਜਿਹਨੂੰ ਗੁਰੂ ਨਾਨਕ ਦੀ ਬਾਣੀ ਦਾ ਗਿਆਨ ਆ ਗਿਆ, ਜਿਹਨੂੰ ਗੁਰਬਾਣੀ ਦੇ ਸਿਧਾਂਤਾਂ ਨਾਲ ਜੁੜਨਾ ਆ ਗਿਆ, ਉਹ ਚੰਗਿਆਂ ਆਚਰਣ ਵਾਲਾ ਹੋ ਜਾਂਦਾ ਹੈ ਤੇ ਉਹਦੇ ਆਚਰਣ ਵਰਗਾ ਕਿਤੇ ਦੁਨੀਆ ਦੇ ਵਿੱਚ ਆਚਰਣ ਨਹੀਂ ਹੁੰਦਾ। ਉਹਦੇ ਫਿਰ ਉਹਦੀ ਜਾਮਨੀ ਦਿੱਤੀ ਜਾਂਦੀ ਹੈ ਕਿ ਮੈਨੂੰ ਉਹ ਫਲਾਨੇ ਦੀ ਜਾਮਨੀ ਹੈ, ਮੈਂ ਤੇਰੇ ਇੱਕ ਇੱਕ ਪਾਈ ਮੋੜ ਦੇਵਾਂਗਾ। ਭਾਵ ਕਿ ਜਦੋਂ ਕਿਸੇ ਨੂੰ ਜਾਮਨ ਰੱਖਿਆ ਜਾਵੇ, ਉਸ ਬੰਦੇ ਨੂੰ ਰੱਖਿਆ ਜਾਂਦਾ ਜਿਹਦਾ ਕਦੇ ਕਰੈਕਟਰਲੈਸ ਹੋਵੇ ਹੀ ਨਾ, ਜਿਹਦਾ ਪੂਰਾ ਰਸੂਖ ਹੋਵੇ, ਉਹ ਬੰਦੇ ਦੀ ਹਰ ਪਾਸੇ ਜੈ ਜੈਕਾਰ ਹੋਵੇ, ਉਸ ਬੰਦੇ ਨੂੰ ਹਰ ਕੋਈ ਪੁੱਛਦਾ ਹੋਵੇ, ਉਹਨੂੰ ਜਾਮਨ ਰੱਖਿਆ ਜਾਂਦਾ ਏ। ਹਜ਼ੂਰ ਕਹਿੰਦੇ ਪਰਮਾਤਮਾ ਨੂੰ ਜਾਮਨ ਰੱਖਦੇ ਹੋ, ਪਰਮਾਤਮਾ ਆਪਣੀ ਜਾਮਨੀ ਆਪ ਦੇ ਦਿੰਦਾ ਕਈ ਵਾਰ, ਉਹ ਇਤਿਹਾਸ ਦੁਹਰਾ ਦਿੰਦਾ ਏ। ਗੁਰੂ ਸਾਹਿਬ ਨੇ ਬਾਜ ਤੋਂ ਤਿੱਤਰ ਮਰਵਾਇਆ ਸੀ, ਹੈ ਨਾ, ਮਾਫ ਕਰਿਓ, ਤਿੱਤਰ ਤੋਂ ਬਾਜ ਮਰਵਾ ਦਿੱਤਾ ਸੀ। ਹਜ਼ੂਰ ਕਹਿੰਦੇ ਸਾਡੇ ਨਾਂ ਦੀ ਜਾਮਨੀ ਦਿੱਤੀ ਸੀ ਇਹਨੇ, ਤੇ ਉਸ ਸੇਠ ਦੇ ਫਿਰ ਪੈਸੇ ਦੇਣੋਂ ਮੁੱਕਰ ਗਿਆ ਸੀ। ਉਹ ਗੱਲ ਹਜ਼ੂਰ ਨੇ ਸਾਨੂੰ ਸਿਖਾਈ ਹੈ ਕਿ ਚੰਗੇ ਆਚਰਣ ਵਾਲਾ ਬੰਦਾ ਕਿਵੇਂ ਬਣਦਾ ਏ, ਜਿਹਦੇ ਉੱਤੇ ਗੁਰੂ ਨਾਨਕ ਦੀ ਬਾਣੀ ਦਾ ਅੰਸ਼ ਹੋ ਜਾਵੇ। ਸਭ ਸ਼ਿੰਗਾਰ ਬਣੇ ਤਿਸ ਗਿਆਨੇ। ਹੁਣ ਗਿਆਨੇ ਤੋਂ ਭਾਵ ਗਿਆਨ ਨੇ ਮੈਂ ਗਿਆਨ, ਧਿਆਨ ਨੇ ਮੈਂ ਧਿਆਨ। ਸਭ ਤੋਂ ਵੱਡਾ ਹਜ਼ੂਰ ਕਹਿੰਦੇ ਗਿਆਨ। ਹੁਣ ਇਹ ਨਹੀਂ ਹੋ ਸਕਦਾ ਕਿ ਗਿਆਨੀ ਨੂੰ ਇਹ ਸਕਦਾ ਸਭ ਤੋਂ ਹੱਕ ਹੈ। ਹੁਣ ਗਿਆਨੀ ਉਹ ਨਹੀਂ ਹੈ ਜਿਹਦੇ ਉੱਤੇ ਮਨ ਦੇ ਵਿੱਚ ਵਿਸ਼ਵਾਸ ਹੋਵੇ, ਸਥਿਰ ਜਗਿਆਸੂ, ਆਪਾਂ ਸ਼ਬਦ ਵਰਤ ਲਈਏ ਜਗਿਆਸੂ, ਸਿੱਖਣ ਦੀ ਚਾਹਨਾ ਵਾਲਾ, ਗਿਆਨ ਨੂੰ ਹਾਸਲ ਕਰਨ ਵਾਲਾ, ਉਹਨੂੰ ਗਿਆਨ ਸ਼ਬਦ ਨਾਲ ਸੰਬੋਧਨ ਕੀਤਾ ਜਾਂਦਾ ਹੈ। ਹਜ਼ੂਰ ਕਹਿੰਦੇ ਸਭ ਸ਼ਿੰਗਾਰ, ਜਿਹਨੂੰ ਗਿਆਨ ਪਰਮਾਤਮਾ ਨੇ ਜਿੱਥੇ ਸਮੁੰਦਰ ਆ ਜਾਵੇ ਫਿਰ ਉੱਥੇ ਉੱਥੇ ਨਦੀਆਂ ਤੇ ਨਾਲਿਆਂ ਦੀ ਕੋਈ ਔਕਾਤ ਨਹੀਂ ਹੁੰਦੀ ਕਿ ਸਮੁੰਦਰ ਦਾ ਮੁਕਾਬਲਾ ਕੀਤਾ ਜਾਵੇ। ਜਿੱਥੇ ਪਰਮਾਤਮਾ ਆ ਜਾਵੇ ਫਿਰ ਉੱਥੇ ਕਿਸੇ ਵੀ ਵਸਤੂਆਂ ਦੀ ਸਾਡੀ ਔਕਾਤ ਨਹੀਂ ਰਹਿ ਜਾਏ ਕਿਸੇ ਉਹਨੂੰ ਪਰਮਾਤਮਾ ਦੇ ਨਾਲ ਮਿਲਾ ਕੇ ਅਸੀਂ ਚੱਲੀਏ, ਕਿਉਂਕਿ ਜਿੱਥੇ ਪਰਮਾਤਮਾ ਆ ਗਿਆ ਉੱਥੇ ਸਭ ਕੁਝ ਆ ਗਿਆ। ਜੋ ਲੋੜੀਂਦਾ ਸੋਈ ਪਾਇਆ। ਪਰਮਾਤਮਾ ਨੇ ਜੋ ਮੈਨੂੰ ਲੋੜੀਂਦਾ ਸੀ ਉਹ ਸਭ ਕੁਝ ਦੇ ਦਿੱਤਾ। ਹੁਣ ਮੇਰੇ ਮਨ ਵਿੱਚ ਰਤਾ ਪਰ ਵੀ ਮਨ ਵਿੱਚ ਅਜਿਹੀ ਤਾਨਾ ਨਹੀਂ ਹੈਗੀ ਕਿ ਮੈਂ ਉਹ ਚੀਜ਼ ਨੂੰ ਪਾ ਸਕਾਂ। ਰੂਪਵੰਤ ਸਭ ਤੋਂ ਸੋਹਣੀ ਜੀਵ ਇਸਤਰੀ ਹਜ਼ੂਰ ਕਹਿੰਦੇ ਉਹਨੂੰ ਗਿਣਿਆ ਜਾਵੇਗਾ ਜਿਹਦੇ ਮਨ ਵਿੱਚੋਂ ਸਾਰੇ ਭਰਮ ਤੇ ਭੁਲੇਖੇ ਖਤਮ ਹੋ ਗਏ। ਹਜ਼ੂਰ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਾਅਦ ਲਈ ਸਾਨੂੰ ਉਦਾਹਰਣਾਂ ਦੇ ਕੇ ਸਮਝਾਇਆ ਹੈ, ਤੇਰੇ ਇੱਕ ਇੱਕ ਤੇਰੀ ਜ਼ਿੰਦਗੀ ਦਾ ਅਹਿਮ ਅਹਿਮ ਹਿੱਸਾ ਪਰਮਾਤਮਾ ਦੇ ਦਰ ਤੇ ਲਿਖਿਆ ਜਾ ਰਿਹਾ ਹੈ ਤੇ ਉਹੀ ਲਿਖੇ ਹੋਏ ਲੇਖਾਂ ਦੇ ਨਾਲ ਤੇਰੇ ਮੱਥੇ ਦੇ ਉੱਤੇ ਚੰਗਿਆਂ ਗੁਣਾਂ ਦਾ ਲੇਖ ਲਿਖਿਆ ਜਾਵੇਗਾ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਦਿੱਤੇ ਹੋਏ ਸੁਗਾਤਾਂ ਦਾ ਮੁੱਲ ਅਦਾ ਕਰਨਾ ਪਵੇਗਾ। ਹਜ਼ੂਰ ਦੀ ਵਿਚਾਰ ਆਪ ਜੀ ਨਾਲ ਸਾਂਝੀਆਂ ਕਰਦੇ ਹਾਂ ਗੁਰੂ ਪਿਆਰਿਓ, ਇੱਕ ਬੰਦ ਦੀ ਵਿਚਾਰ ਹਜੇ ਬਾਕੀ ਹੈ, ਉਹ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਆਪ ਜੀ ਨਾਲ ਸਾਂਝੇ ਕਰਕੇ ਇਸ ਪਾਵਨ ਸ਼ਬਦ ਦੀ ਸਮਾਪਤੀ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਪਿਆਰੀ ਸਾਧ ਸੰਗਤ ਜੀ ਖਿਮਾ ਬਖਸ਼ਣੀ। ਦੁਬਾਰਾ ਫਿਰ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।